ਇਹ ਜਿਹੜੀਆਂ ਤੰਦਾਂ ਟੁੱਟੀਆਂ ਨੇ, ਪਰ ਇਹ ਜਿਹੜੇ ਗਾਇਕ ਹੈ ਇਹ ਮਰਦੇ ਨਹੀਂ। ਅੱਜ ਵੀ ਤੁਸੀਂ ਦੇਖੋ, ਸ਼ਰਧਾਂਜਲੀ ਦੇ ਰੂਪ ਦੇ ਵਿੱਚ ਹਰ ਇੱਕ ਦੇ ਮੋਬਾਈਲ 'ਚ ਸ਼ਿੰਦਾ ਬੋਲ ਰਿਹਾ, ਕਿਤੇ ਲੋਹੜੀ ਮੇਲਾ ਬੋਲ ਰਿਹਾ। ਉਹਨੇ ਟਰੱਕਾਂ ਵਾਲਿਆਂ ਦੇ ਵੀ ਗੀਤ ਗਾਏ, ਉਹਨੇ ਆਮ ਲੋਕਾਂ ਦੇ ਗੀਤ ਗਾ ਕੇ, ਇਸ ਕਰਕੇ ਉਹ ਆਮ ਲੋਕਾਂ ਦਾ ਆਰਟਿਸਟ ਸੀ।
ਅੱਜ ਸੁਰਿੰਦਰ ਸ਼ਿੰਦਾ ਜੀ ਦਾ ਪੰਚ ਤੱਤਵ ਦੇ ਵਿੱਚ ਸੁਰਿੰਦਰ ਸ਼ਿੰਦਾ ਜੀ ਮ- ਵਿਲੀਨ ਹੋ ਰਹੇ ਨੇ ਤੇ ਕੇ ਕੇ ਬਾਵਾ ਜੀ ਮੌਜੂਦ ਨੇ। ਬਾਵਾ ਸਾਹਿਬ, ਤੁਹਾਡੇ ਨਾਲ ਬੜੀਆਂ ਯਾਦਾਂ ਵਾ ਸੁਰਿੰਦਰ ਸ਼ਿੰਦਾ ਜੀ ਨਾਲ। ਧੀਆਂ ਦੀ ਲੋਹੜੀ ਦਾ ਉਹਨਾਂ ਨੂੰ ਬੜਾ ਚਾਅ ਹੁੰਦਾ ਸੀਗਾ ਤੁਹਾਡੇ ਨਾਲ ਮਿਲਣਾ ਮਨਾਉਣ ਦਾ, ਹਰ ਸਾਲ ਉੱਥੇ ਪਹੁੰਚਦੇ ਸੀਗੇ। ਕਿਵੇਂ ਦੇਖਦੇ ਹੋ ਕਿ ਪੁਰਾਣੀ ਯਾਦਾਂ ਜਿਹੜੀਆਂ ਨੇ, ਪੁਰਾਣੇ ਸਾਥ ਹੁਣ ਅੱਜ ਵਿਛੜ ਰਹੇ ਨੇ?
ਪੁਰਾਣੇ ਨਹੀਂ, ਲਾਸਟ ਦੋ ਹਜ਼ਾਰ ਤੇਈ ਜਨਵਰੀ ਦੋ ਹਜ਼ਾਰ ਤੇਈ, ਗਿਆਰਾਂ ਜਨਵਰੀ ਜਿਹੜਾ ਲਾਸਟ ਗੀਤ ਲੁਧਿਆਣੇ 'ਚ ਗਾਇਆ, ਉਹ ਸੁਰਿੰਦਰ ਸ਼ਿੰਦਾ ਨੇ ਪੰਜਾਬੀ ਭਵਨ 'ਚ ਲੋਹੜੀ ਮੇਲੇ 'ਤੇ ਗਾਇਆ। ਅਤੇ ਸੁਰਿੰਦਰ ਸ਼ਿੰਦਾ ਦਾ ਜੋ ਦਿਲੀ ਪਿਆਰ, ਰਜੀਵ ਜੀ ਸਾਡੇ ਪ੍ਰਧਾਨ ਜੀ ਖੜ੍ਹੇ ਨੇ, ਸੱਗੂ ਸਾਹਿਬ, ਸਾਰੇ ਮਤਲਬ ਉਹਨਾਂ ਦਾ ਮੈਂ ਸਮਝਦਾ ਇੱਕ ਗਾਇਕੀ ਦਾ ਆਪਣਾ ਰਿਸ਼ਤਾ ਹੈ, ਇੱਕ ਸੱਭਿਆਚਾਰ ਦਾ ਆਪਣਾ, ਪਰ ਉਸ ਇਨਸਾਨ ਨੇ ਦੋਸਤ ਬਣਾਏ। ਉਹਨਾਂ ਦਾ ਜਿਹੜਾ ਦੋਸਤਾਂ ਦੀ ਦੁਨੀਆ ਵਿਸ਼ਾਲ ਸੀ। ਅੱਜ ਮੈਂ ਸਮਝਦਾ ਕਿ ਜਿਨ੍ਹਾਂ ਦੀਆਂ ਅੰਦਰੋਂ ਤਾਰਾਂ ਜੁੜੀਆਂ ਨੇ, ਅੱਜ ਉਹ ਲੋਕ ਆ ਰਹੇ ਨੇ। ਕਿਸੇ ਨੂੰ ਮੀਂਹ ਦੀ ਪਰਵਾਹ ਨਹੀਂ, ਕਿਸੇ ਨੂੰ ਕਿਸੇ ਰਿਸ਼ਤੇਦਾਰ ਜਾਂ ਸਮਾਗਮ ਤਾਂ ਛੱਡ ਸਕਦਾ, ਪਰ ਛਿੰਦੇ ਦੇ ਨਾਲ ਜਿਹੜਾ ਰਿਸ਼ਤਾ, ਜਿਹੜੀਆਂ ਤੰਦਾਂ ਜੁੜੀਆਂ ਨੇ, ਉਹ ਇੱਕ ਵਿਲੱਖਣ ਨੇ। ਅੱਜ ਮੈਂ ਸਮਝਦਾ ਇਹ ਜਿਹੜੀਆਂ ਤੰਦਾਂ ਟੁੱਟੀਆਂ ਨੇ, ਪਰ ਇਹ ਜਿਹੜੇ ਗਾਇਕ ਹੈ ਇਹ ਮਰਦੇ ਨਹੀਂ, ਇਹ ਤਾਂ ਜ਼ਿੰਦਗੀ ਜਿਉਂਦੇ ਰਹਿੰਦੇ ਨੇ। ਅੱਜ ਵੀ ਤੁਸੀਂ ਦੇਖੋ, ਸ਼ਰਧਾਂਜਲੀ ਦੇ ਰੂਪ ਦੇ ਵਿੱਚ ਹਰ ਇੱਕ ਦੇ ਮੋਬਾਈਲ 'ਚ ਸ਼ਿੰਦਾ ਬੋਲ ਰਿਹਾ, ਕਿਤੇ ਲੋਹੜੀ ਮੇਲਾ ਬੋਲ ਰਿਹਾ, ਕਿਤੇ ਉਹਦੀਆਂ ਵੱਡੀਆਂ ਸਟੇਜਾਂ, ਕਿਤੇ ਮੈਨੂੰ ਆਹ ਸਵੇਰੇ ਮੈਨੂੰ ਅਮਰੀਕਾ ਤੋਂ ਅੱਠ ਦਸ ਫੋਨ ਆਏ, ਅਤੇ ਜਿਹੜੇ ਹੋਰ ਲੋਕਾਂ ਨੂੰ ਕਿੰਨੇ ਆਏ ਹੋਣਗੇ। ਅਤੇ ਕਿੰਨਾ ਮੇਰਾ ਮਤਲਬ ਉਹਨੇ ਇੱਕ ਉਹ ਇਨਸਾਨ ਜਿਹਨੇ ਦੇਸ਼ ਵਿਦੇਸ਼ ਦੇ ਵਿੱਚ ਇੱਕ ਰਿਸ਼ਤਿਆਂ ਦੀਆਂ ਤੰਦਾਂ ਵੀ ਮਜ਼ਬੂਤ ਕੀਤੀਆਂ ਅਤੇ ਪੰਜਾਬੀ ਸੱਭਿਆਚਾਰ ਨੂੰ ਵੀ ਪ੍ਰਫੁੱਲਿਤ ਕੀਤਾ, ਉਹ ਸੀ ਸੁਰਿੰਦਰ ਸ਼ਿੰਦਾ।
ਇਹ ਜੋ ਤੁਸੀਂ ਲੋਹੜੀ ਦੀ ਗੱਲ ਕੀਤੀ, ਦੋ ਹਜ਼ਾਰ ਤੇਈ ਦੇ ਵਿੱਚ ਜੋ ਸਟੇਜ ਤੋਂ ਪਹਿਲਾਂ ਮੈਨੂੰ ਮਿਲੇ ਸੀਗੇ, ਬਾਹਰ ਸਟੇਜ ਦੇ ਨੀ ਥੱਲੇ ਮਿਲੇ ਸੀਗੇ ਅਤੇ ਉਹ ਕਹਿੰਦੇ ਅਗਲੇ ਸਾਲ ਫੇਰ ਲੋਹੜੀ ਮਨਾਉਣੀ ਹੈ, ਪਰ ਲੱਗਦਾ ਨਹੀਂ ਸੀਗਾ ਕਿ ਇੰਨੀ ਜਲਦੀ ਉਹ ਚੱਲ ਜਾਣਗੇ। ਪਰ ਮਿਰਜ਼ਾ ਉਹਨਾਂ ਨੇ ਜੋ ਗਾਇਆ ਸੀਗਾ, ਉਦੋਂ ਸਾਰੇ ਹੀ ਉੱਠ ਖੜ੍ਹੇ ਹੋਏ ਸੀਗੇ ਅਤੇ ਉਹਨਾਂ ਨੇ ਕਿਹਾ ਸੀ ਮੈਨੂੰ ਹਾਲੇ ਹੋਰ ਗਾਉਣ ਦਿਓ, ਮਿਰਜ਼ਾ ਚੰਗੀ ਤਰ੍ਹਾਂ ਨਹੀਂ ਗਾਇਆ। ਕਿਵੇਂ ਦੇਖਦੇ ਹੋ ਕਿ ਮਿਰਜ਼ੇ ਦਾ ਉਹਨਾਂ ਨੂੰ ਬੜਾ ਸ਼ੌਂਕ ਸੀਗਾ?
ਗੱਲ ਇਹ ਆ, ਜੋ ਵੀ ਗਾਉਂਦੇ ਸੀ ਕਮਾਲ ਗਾਉਂਦੇ ਸੀ। ਜੇ ਕੋਈ ਮੈਂ ਸਮਝਦਾ ਸਟੇਜ ਦਾ ਧਨੀ ਕੋਈ ਆਰਟਿਸਟ ਸੀ ਤਾਂ ਉਹ ਸੁਰਿੰਦਰ ਸ਼ਿੰਦਾ ਸੀ, ਕਿ ਲੋਕਾਂ ਨੂੰ ਬੰਨ੍ਹ ਕੇ ਬਿਠਾ ਦੇਣਾ, ਸਟੇਜ ਦੇ ਨਾਲ ਜੋੜ ਦੇਣਾ, ਇਹ ਹਰ ਇੱਕ ਕਲਾਕਾਰ ਦੇ ਵੱਸ ਦੀ ਗੱਲ ਹੀ ਗੱਲ ਨਹੀਂ ਹੁੰਦੀ। ਕੋਈ ਸਟੂਡੀਓ ਜਾ ਕੇ ਗੀਤ ਵਧੀਆ ਰਿਕਾਰਡ ਕਰਾ ਸਕਦਾ, ਪਰ ਉਹ ਸਟੇਜ ਦਾ ਧਨੀ ਨਹੀਂ ਹੋ ਸਕਦਾ।
ਇਹ ਸੁਰਿੰਦਰ ਛਿੰਦੇ 'ਚ ਸਿਫਤ ਸੀ ਕਿ ਉਹ ਸਟੇਜ ਦਾ ਧਨੀ ਸੀ। ਉਹਨੇ ਟਰੱਕਾਂ ਵਾਲਿਆਂ ਦੇ ਵੀ ਗੀਤ ਗਾਏ, ਉਹਨੇ ਆਮ ਲੋਕਾਂ ਦੇ ਗੀਤ ਗਾ ਕੇ, ਇਸ ਕਰਕੇ ਉਹ ਆਮ ਲੋਕਾਂ ਦਾ ਆਰਟਿਸਟ ਸੀ ਅਤੇ ਉਹਨੂੰ ਸਾਰੇ ਹੀ ਪਿਆਰ ਕਰਦੇ ਸੀ। ਅਤੇ ਮੈਂ ਸਮਝਦਾ ਇਹ ਤਾਂ ਇਹ 'ਚ ਕੋਈ ਸ਼ੱਕ ਨਹੀਂ, ਅਗਲੀ ਵਾਰੀ ਦੀ ਅਸੀਂ ਆਸ ਰੱਖਦੇ ਹਾਂ, ਪਰ ਆਦਮੀ ਹੈ ਇੱਕਦਮੀ, ਇੱਕ ਦਮ ਦਾ ਵੀ ਭਰੋਸਾ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ ਹੈ। ਪਰ ਸੁਰਿੰਦਰ ਛਿੰਦਾ ਜਿਹੜੀਆਂ ਪੈੜਾਂ ਕਰ ਗਿਆ, ਉਹ ਇੱਕ ਇਤਿਹਾਸ ਰਚ ਗਿਆ, ਉਹਨੂੰ ਸਾਰੇ ਲੋਕ ਰਹਿੰਦੀ ਦੁਨੀਆ ਤੱਕ ਯਾਦ ਕਰਨਗੇ।
ਅੱਜ ਵੀ ਜਿਹੜਾ ਟਰੱਕਾਂ ਵਾਲਾ ਗੀਤ ਆ ਉਹਨਾਂ ਦਾ, ਅੱਜ ਵੀ ਟਰੱਕ ਵਾਲੇ ਜੋ ਜਾਂਦੇ ਹੋਣ ਉਹੀ ਗੀਤ ਸੁਣਦੇ ਨੇ ਅਤੇ ਉਹੀ ਗੀਤ ਵ ਟਰੱਕਾਂ ਦੇ ਵਿੱਚ ਵੱਜਦਾ, ਭਲੇ ਜਿੰਨੇ ਮਰਜ਼ੀ ਮੋਡਰਨ ਗਾਣੇ ਆ ਗਏ ਹੋਣ, ਪਰ ਲੱਗਦਾ ਕਿ ਸੁਰਿੰਦਰ ਸ਼ਿੰਦਾ ਜੀ ਦੇ ਗਾਣੇ ਅਮਰ ਹੋ ਗਏ ਉਹਨਾਂ ਦੇ ਜਾਣ ਤੋਂ ਬਾਅਦ।
ਵਾਕਈ ਉਹਦੇ ਗੀਤਾਂ ਦੇ ਜਿਹੜੇ ਸ਼ਬਦ ਨੇ ਉਹ ਇੱਕ ਰਸ ਹੈ, ਉਹ ਮੈਨੂੰ ਐਂ ਲੱਗਦਾ ਵੀ ਪਏ ਨੂੰ ਵੀ ਖੜ੍ਹਾ ਕਰ ਦਿੰਦਾ। ਜੇ ਕੋਈ ਬਿਮਾਰ ਆ ਨਾ, ਉਹ ਵੀ ਤਕੜਾ ਹੋ ਜਾਂਦਾ ਵੀ ਸੁਰਿੰਦਰ ਛਿੰਦੇ ਦਾ ਗੀਤ ਹੈ। ਜੇ ਟਰੱਕ 'ਚ ਵੀ ਕੋਈ ਢਿੱਲਾ ਬੈਠਾ ਤਾਂ ਉਹ ਵੀ ਤਕੜਾ ਹੋ ਜਾਂਦਾ। ਅਸੀਂ ਮੈਨੂੰ ਯਾਦ ਆ, ਅਸੀਂ ਨਿਊ ਜਰਸੀ ਤੋਂ ਓਹਾਇਓ ਬਾਈ ਰੋਡ ਜਾਂਦੇ ਹੁੰਦੇ ਹਾਂ, ਲਾ ਬਈ ਛਿੰਦਾ ਲਾ। ਅਤੇ ਇਹ ਮੇਰਾ ਮਤਲਬ ਕਿਉਂਕਿ ਇੱਕ ਜਿਹਦੇ ਨਾਲ ਆਪਣਾ ਇੱਕ ਰਿਸ਼ਤਾ ਹੋਵੇ, ਉਹ ਥੋੜ੍ਹਾ ਜਿਹਾ ਹੋਰ ਵੀ ਚੰਗਾ ਲੱਗਦਾ। ਅਤੇ ਮੈਂ ਸਮਝਦਾ ਜੋ ਸੁਰਿੰਦਰ ਛਿੰਦੇ ਨੇ ਇੱਕ ਆਪਣੀ ਪਹਿਚਾਣ ਪੂਰੀ ਦੁਨੀਆ ਦੇ ਅੰਦਰ, ਪੰਜਾਬੀਆਂ ਦੇ ਅੰਦਰ ਆ। ਮੈਨੂੰ ਸਵੇਰੇ ਗੁਰਮੀਤ ਸਿੰਘ ਗਿੱਲ ਸਾਡੇ ਅਮਰੀਕਾ ਦੇ ਪ੍ਰਧਾਨ ਨੇ, ਉਹ Congress ਦੇ, ਤਾਂ ਉਹਨਾਂ ਦਾ ਉਹ ਦਸ ਮਿੰਟ ਲੱਗੇ ਰਹੇ, ਜਦ ਉਹਨਾਂ ਦਾ ਮਨ ਭਰਿਆ ਆਇਆ ਤਾਂ ਫੋਨ ਬੰਦ ਕਰਕੇ। ਮੇਰਾ ਕਹਿਣ ਤੋਂ ਭਾਵ ਇੱਕ ਵੱਖਰੇ ਰਿਸ਼ਤੇ ਕਾਇਮ ਕਰ ਗਿਆ ਸੁਰਿੰਦਰ ਛਿੰਦਾ।
ਇਹ ਕਿਵੇਂ ਦੇਖਦੇ ਹੋ ਕਿ ਬਾਹਰ ਵਿਦੇਸ਼ਾਂ ਦੇ ਵਿੱਚ ਕਾਫੀ ਉਹਨਾਂ ਦੇ ਸ਼ੋਅ ਲੱਗਦੇ ਸੀ, ਬਾਹਰੋਂ ਤੁਹਾਨੂੰ ਵੀ ਕਾਫੀ ਫੋਨ ਆਏ ਹੋਣੇ, ਤੁਸੀਂ ਅਕਸਰ ਸੰਸਥਾ ਦੇ ਰੂਪ 'ਚ ਬਾਹਰ ਜਾਂਦੇ ਰਹਿੰਦੇ ਹੋ, ਵਿਚਰਦੇ ਰਹਿੰਦੇ ਹੋ, ਕਿੰਨੇ ਲੋਕਾਂ ਦੇ ਫੋਨ ਹਾਲੇ ਤੱਕ ਆ ਚੁੱਕੇ ਨੇ ਜੀ?
ਦੇਖੋ, ਗੱਲ ਇਹ ਆ ਵੀ ਲੋਕ ਫੋਨ ਕਰਦੇ ਨੇ, ਇੱਕ ਉਹਦੇ 'ਚ ਵੱਡਾ ਗੱਲ ਸੀ, ਸਾਡੇ ਲੋਹੜੀ ਮੇਲੇ 'ਤੇ ਆ ਕੇ ਕੋਈ ਇਹ ਨਹੀਂ ਸੀ ਵੀ ਸੱਤ ਤੋਂ ਪੰਜਾਹ ਜਾਂ ਲੱਖ ਰੁਪਇਆ ਲੈਂਦਾ ਸੀ। ਉਹਨੇ ਕਹਿਣਾ ਆਪਾਂ ਭਰਾਵਾਂ ਸਜਿੰਦੇ ਖੁਸ਼ ਕਰਨੇ ਆ, ਇੱਦੂ ਬਿਨਾਂ ਕੋਈ ਮਤਲਬ ਨਹੀਂ। ਇਹੋ ਜਿਹਾ ਬੰਦਾ ਹੋਣਾ ਬਹੁਤ ਮੁਸ਼ਕਲ ਹੈ। ਇਹੋ ਜਿਹਾ ਬੰਦਾ ਜਿਹੜੇ ਬੰਦੇ ਦੇ ਅੰਦਰ ਕੋਈ ਲਾਲਚੀ ਨਾ ਹੋਵੇ, ਜਿਹਨੇ ਹਮੇਸ਼ਾ ਲੋਕਾਂ ਦੀ ਗੱਲ ਕਰਨੀ ਹੈ। ਅਤੇ ਉਹ ਉਹ ਮੈਨੂੰ ਯਾਦ ਆ ਉਸ ਦਿਨ ਸਟੇਜ 'ਤੇ ਕਹਿ ਰਿਹਾ ਸੀ ਕਿ ਪੰਜਾਬੀ ਭਵਨ ਦੀ ਆਹ ਸਟੇਜ ਸਾਡੇ ਆਰਟਿਸਟਾਂ ਦੀ ਰਾਜਧਾਨੀ ਹੈ, ਆਓ ਇੱਥੇ ਕੋਈ ਮੇਰੇ ਮੁਕਾਬਲੇ ਖੜ੍ਹ ਕੇ ਦਿਖਾਓ। ਮਤਲਬ ਜਾਣ ਲੱਗਾ ਇਸ ਤਰ੍ਹਾਂ ਦੇ ਉੱਦਣ ਉਹ ਸ਼ਬਦ ਬੋਲ ਰਿਹਾ ਸੀ। ਅਤੇ ਹੈ ਤਾਂ ਜੋ ਕੁਛ ਹੁੰਦਾ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਪਰ ਉਹ ਬੜੇ ਧੜੱਲੇਦਾਰੀ ਵਾਲੇ ਜਿਹੜੇ ਸ਼ਬਦ ਬੋਲੇ ਉਹ ਹਮੇਸ਼ਾ ਤੁਹਾਡੇ ਕੰਨਾਂ 'ਚ ਗੂੰਜਦੇ ਰਹਿਣਗੇ।
ਇਹ ਦੇਖਿਆ ਜਾਂਦਾ ਅਕਸਰ ਜੋ ਬੰਦਾ ਥੋੜ੍ਹੇ ਹਾਈ ਲੈਵਲ 'ਤੇ ਚੱਲ ਜਾਂਦਾ, ਆਪਣੇ ਨਾਲ ਸਿਕਿਉਰਿਟੀ ਕਾਫੀ ਰੱਖ ਲੈਂਦਾ, ਪਰ ਸ਼ਿੰਦਾ ਜੀ ਦਾ ਉਹ ਸੁਭਾਅ ਉਹ ਪੁਰਾਣਾ ਹੀ ਰਿਹਾ, ਇਕੱਲੇ ਨੇ ਜਾਣਾ, ਆਰਾਮ ਨਾਲ ਸਾਰਿਆਂ ਨੂੰ ਕਹਿ ਦੇਣਾ, ਕਿਸੇ ਨੇ ਕਹਿ ਤਾ ਫੋਟੋ ਕਰਾਉਣੀ, ਉਹਨਾਂ ਨੇ ਕਹਿਣਾ ਕਰਾ ਲਾ ਬਈ।
ਮੈਂ ਕਿਹਾ ਜੀ, ਉਹ ਜਿੱਥੇ ਦੋਸਤਾਂ ਦੀ ਦੁਨੀਆ ਦੇ ਵਿੱਚ ਸ਼ਾਮ ਨੂੰ ਬੈਠਣਾ, ਗੱਲਾਂ ਕਰਨੀਆਂ, ਉੱਥੇ ਸਵੇਰੇ ਯੂਨੀਵਰਸਿਟੀ ਜਾ ਕੇ ਜਿਵੇਂ ਦੁਪੱਟਾ ਨਿਚੋੜੀ ਦਾ ਸਰੀਰ ਨਿਚੋੜ ਦਿੰਦੇ ਸੀ।
ਡਾਊਨ ਟੂ ਅਰਥ ਸੀਗੇ।
ਉਹ ਕਿਵੇਂ ਗਰਮੀਓ ਗਰਮੀ, ਤੁਸੀਂ ਆ ਮੇਰਾ ਮੁੰਡਾ ਗਨਮੈਨ ਹੀ ਕਹਿ ਰਿਹਾ ਸੀ, ਕਹਿੰਦਾ ਛਿੰਦਾ ਜੀ ਦੀ ਉਮਰ ਪੰਜਾਹ ਕੁ ਸਾਲ ਹੋਊ, ਉਹਦੀ ਸੱਤਰ ਸਾਲ ਉਮਰ ਸੀ ਅਤੇ ਕੋਈ ਉਹਦੀ ਉਮਰ ਦਾ ਅੰਦਾਜ਼ਾ ਨਹੀਂ ਸੀ ਲਾ ਸਕਦਾ। ਉਹਦੀ ਗੱਲਬਾਤ ਦਾ ਦਮ, ਕੜਾਕਾ, ਆਵਾਜ਼, ਉਹ ਜਿਹੜੀ ਗਰਜਦਾ ਸੀ, ਉਹ ਵਿਲੱਖਣ ਸੀ।
ਹੁਣ ਧੀਆਂ ਦੀ ਲੋਹੜੀ ਦੇ ਜਿੱਦਾਂ ਮਨਾਈ ਜਾਣੀ, ਅਗਲੇ ਸਾਲ ਫੇਰ ਆਉਣੀ ਹੈ, ਉਸ ਦੇ ਵਿੱਚ ਸ਼ਿੰਦਾ ਜੀ ਦੇ ਦੀ ਯਾਦ ਦੇ ਵਿੱਚ
ਅਸੀਂ ਛਿੰਦਾ ਜੀ ਨੂੰ ਸਮਰਪਿਤ ਕਰਾਂਗੇ। ਸਾਡੇ ਪ੍ਰਧਾਨ ਜੀ ਖੜ੍ਹੇ ਆ, ਬਾਕੀ ਇਹਨਾਂ ਨੇ ਫੈਸਲਾ ਕਰਨਾ। ਵੈਸੇ ਸਾਡਾ ਜੋ ਮੈਂ ਕਹਾਂ ਇਹ ਮੰਨਣ ਨੂੰ ਤਿਆਰ ਨੇ। ਅਸੀਂ ਛਿੰਦਾ ਜੀ ਨੂੰ ਆਲ ਕਰੋ ਪ੍ਰਧਾਨ ਜੀ ਨਾਲ ਸਮਰਪਿਤ ਕਰਾਂਗੇ ਲੋਹੜੀ ਮੇਲਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਧੀਆਂ ਦੀ ਲੋਹੜੀ? ਉਹਨਾਂ ਨੂੰ ਚਾਅ ਹੁੰਦਾ ਸੀਗਾ ਤੁਹਾਡੀ ਧੀਆਂ ਦੀ ਲੋਹੜੀ 'ਤੇ ਜਾਣਾ, ਅਤੇ ਇੱਕ ਧੀਆਂ ਦੀ ਲੋਹੜੀ ਦਾ ਹੁਣ ਕਿਵੇਂ ਸ਼ਿੰਦਾ ਜੀ ਦੀ ਯਾਦ ਦੇ ਵਿੱਚ ਕੀਤਾ ਜਾਊਗਾ?
ਛਿੰਦਾ ਜੀ ਸਾਡੇ ਮਾਲਵਾ ਸੱਭਿਆਚਾਰਕ ਮੰਚ ਹੋਵੇ, ਚਾਹੇ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਹੋਵੇ, ਹਮੇਸ਼ਾ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਵਿਚਰੇ ਨੇ। ਕਦੀ ਉਹ ਸਾਡੇ 'ਚ ਕਲਾਕਾਰਾਂ ਦੇ ਰੂਪ 'ਚ ਆਏ ਹੀ ਨਹੀਂ। ਧੀਆਂ ਦਾ ਲੋਹੜੀ ਮੇਲਾ ਹੋਵੇ, ਉਦੋਂ ਪੁਰਾਣਾ ਪ੍ਰੋਫੈਸਰ ਮੋਹਨ ਸਿੰਘ ਮੇਲਾ ਹੋਵੇ, ਸੁਰਿੰਦਰ ਛਿੰਦਾ ਜੀ ਦੀ ਹਾਜ਼ਰੀ ਹਮੇਸ਼ਾ ਉਸ ਮੇਲਿਆਂ 'ਚ ਰਹੀ ਆ। ਜਿੱਦਾਂ ਹੁਣ ਬਾਬਾ ਜੀ ਨੇ ਦੱਸਿਆ, ਪਿਛਲੇ ਮੇਲੇ 'ਚ ਵੀ ਬਹੁਤ ਧੜੱਲੇ ਨਾਲ ਗਾ ਕੇ ਗਏ ਉਹ ਤੇਈ ਵਾਲੇ ਮੇਲੇ 'ਚ।
ਮਿਰਜ਼ਾ ਮੈਂ ਖੁਦ ਸੁਣਿਆ, ਉੱਥੇ ਬਹਿ ਕੇ ਰੂਹ ਖੜੀ ਕਰਤੀ ਸੀ ਉਹਨਾਂ ਨੇ।
ਬਿਲਕੁਲ, ਕਿਉਂਕਿ ਉਹ ਇੱਕ ਇੱਦਾਂ ਦੀ ਬੁਲੰਦ ਆਵਾਜ਼ ਸੀ Punjab ਦੀ, ਇੱਕ ਇੱਦਾਂ ਦੀ ਵਿਲੱਖਣ ਆਵਾਜ਼ ਸੀ ਜਿਹੜੀ ਕਿ ਰਹਿੰਦੀ ਦੁਨੀਆ ਤੱਕ ਜਿਉਂਦੀ ਰਹਿਣੀ ਹੈ। ਚਾਹੇ ਅੱਜ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ ਇੱਥੋਂ, ਲੇਕਿਨ ਉਹਨਾਂ ਦੇ ਗਾਏ ਹੋਏ ਜਿਹੜੇ ਗੀਤ ਨੇ ਉਹ ਰਹਿੰਦੀ ਦੁਨੀਆ ਤੱਕ ਮਕਬੂਲ ਰਹਿਣਗੇ, ਕਿਉਂਕਿ ਉਹਨਾਂ ਨੇ ਹਮੇਸ਼ਾ ਹੀ Punjab, ਪੰਜਾਬੀ ਅਤੇ ਪੰਜਾਬੀਅਤ ਦੀ ਸੇਵਾ ਕੀਤੀ ਆ, ਜਿਹੜੀ ਕਿ ਕਦੀ ਵੀ ਭੁੱਲ ਨਹੀਂ ਸਕਦੇ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਆਮ ਜਿਹੜੇ ਸਾਡੇ ਨਵੇਂ ਬੱਚੇ ਨੇ, ਜਿਹੜੇ ਨਵੇਂ ਸਾਡੇ ਗੀਤ ਗਾਉਣ ਵਾਲੇ ਕਲਾਕਾਰ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਵਲਗਰ ਗੀਤ ਨਾ ਪਲੀਜ਼ ਗਾਓ ਯਾਰ ਤੁਸੀਂ। ਸਾਡਾ ਤਾਂ ਐਡਾ ਮਹਾਨ ਵਿਰਸਾ, ਸਾਡਾ ਐਡਾ ਮਹਾਨ, ਸਾਡਾ ਇੱਕ ਜਿਹਨੂੰ ਕਹਿ ਦਈਏ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ Punjab, ਸਾਡਾ ਤਾਂ ਆਪਣਾ ਹੀ ਨਹੀਂ ਮੁੱਕਦਾ ਕਲਚਰ, ਜਿੰਨਾ ਮਰਜ਼ੀ ਗਾਈ ਜਾਓ ਤੁਸੀਂ। ਜਿਹੜੇ
ਮਿਰਜ਼ਾ ਜਿੰਨੀ ਮਰਜ਼ੀ ਵਾਰ ਗਾ ਲਓ, ਉੱਦਾਂ ਉੱਦਾਂ ਹੀ ਰਹਿੰਦਾ।
ਉਹ ਤੁਸੀਂ ਤੁਸੀਂ ਕਦੀ ਉਹਨੂੰ ਬੋਰ ਹੋ ਹੀ ਨਹੀਂ ਸਕਦੇ ਮਿਰਜ਼ੇ ਤੋਂ। ਛਿੰਦਾ ਜੀ ਨੇ ਮਿਰਜ਼ਾ ਗਾਇਆ, ਗਾ ਕੇ ਆਪ ਕਹਿ ਰਿਹਾ, ਕਹਿੰਦਾ ਜੀ ਯਾਰ ਗੱਲ ਨਹੀਂ ਬਣੀ। ਸੋ ਕਹਿਣ ਤੋਂ ਭਾਵ ਕੀ ਆ, ਸਾਡੀਆਂ ਤਾਂ ਲੋਕ ਗਥਾਵਾਂ ਇੰਨੀਆਂ ਨੇ, ਸਾਡੇ ਤਾਂ ਗੁਰੂਆਂ ਦੇ ਪੀਰਾਂ ਪੈਗੰਬਰਾਂ ਦੇ ਯਾਰ ਇੰਨੇ ਕੰਮ ਕੀਤੇ ਹੋਏ ਨੇ, ਜਿੰਨੇ ਮਰਜ਼ੀ ਗਾਈ ਜਾਓ। ਵਲਗਰ ਗੀਤ ਗਾ ਕੇ ਤੁਸੀਂ ਕੁਛ ਸਮੇਂ ਦੇ ਲਈ ਆਪਣੀ ਮਕਬੂਲੀਅਤ ਕਰ ਸਕਦੇ ਹੋ, ਲੇਕਿਨ ਜੇ ਲੌਂਗ ਟਾਈਮ ਚੱਲਣਾ ਤਾਂ ਤੁਹਾਨੂੰ ਯਮਲਾ ਜੱਟ ਚੇਤੇ ਕਰਨਾ ਪੈਣਾ, ਤੁਹਾਨੂੰ ਨਰਿੰਦਰ ਬੀਬਾ ਯਾਦ ਕਰਨੀ ਪੈਣੀ, ਤੁਹਾਨੂੰ ਕੁਲਦੀਪ ਮਾਣਕ ਚੇਤੇ ਕਰਨਾ ਪੈਣਾ, ਤੁਹਾਨੂੰ ਮੁਹੰਮਦ ਸਦੀਕ ਸਾਹਿਬ ਬੈਠੇ ਨੇ, ਹੁਣ ਛਿੰਦਾ ਜੀ ਚਲੇ ਗਏ, ਲੇਕਿਨ ਇਹ ਕਲਾਕਾਰ ਹੋਏ ਨੇ ਜਿਹੜੇ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ। ਸੋ ਕਹਿਣ ਤੋਂ ਭਾਵ ਕੀ ਆ ਬਈ ਸੁਰਿੰਦਰ ਛਿੰਦਾ ਜੀ ਦੁਨੀਆ ਤੋਂ ਚਲੇ ਗਏ, ਇਹਨਾਂ ਦੇ ਪਰਿਵਾਰ ਨੂੰ ਤਾਂ ਜਿਹੜਾ ਘਾਟਾ ਪੈਣਾ ਹੀ ਆ ਪੈਣਾ, ਲੇਕਿਨ ਪੰਜਾਬੀ ਅਤੇ ਪੰਜਾਬੀਅਤ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਜਿਹੜਾ ਕਦੇ ਵੀ ਨਹੀਂ ਪੂਰਾ ਹੋ ਸਕਦਾ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਨੀ ਚਾਹੁੰਦਾ, ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਔਰ ਜਿਹੜੇ ਸਾਡੇ ਪਿੱਛੇ ਸਾਡੇ ਜਿਹੜੀ ਸਾਡਾ ਸਮਾਜ ਆ ਸਾਰਾ, ਇਹਨਾਂ ਦੇ ਗੀਤਾਂ ਨੂੰ ਸੁਣ ਸੁਣ ਕੇ ਆਪਣੇ ਬੱਚਿਆਂ ਨੂੰ ਵੀ ਉਸ ਰਾਹ 'ਤੇ ਚੱਲਣ ਦਾ ਇੱਕ ਸੁਨੇਹਾ ਦੇਵੇ ਵੀ ਜਿੱਦਾਂ ਦੀ ਗਾਇਕੀ ਛਿੰਦਾ ਜੀ ਗਾ ਕੇ ਗਏ ਨੇ, ਇੱਦਾਂ ਦੀ ਗਾਇਕੀ ਗਾ ਕੇ ਸਦਾ ਲਈ ਤੁਸੀਂ ਅਮਰ ਹੋ ਸਕਦੇ ਹੋ, ਸਦਾ ਲਈ ਤੁਸੀਂ ਮਕਬੂਲ ਹੋ ਸਕਦੇ ਹੋ। Thank you.
ਤੇ ਤੁਸੀਂ ਜਿਸ ਤਰੀਕੇ ਨਾਲ ਦੇਖਿਆ ਕਿ ਕੇ ਕੇ ਬਾਵਾ ਜੀ ਹੋ ਗਏ ਜਾਂ ਹੋਰ ਸਿਆਸੀ ਲੀਡਰ ਆ ਰਹੇ ਨੇ, ਧਾਰਮਿਕ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ, ਪੰਜਾਬੀ ਕਲਚਰ ਦੇ ਨਾਲ ਜਿਹੜੇ ਪੰਜਾਬੀ ਗੀਤਕਾਰੀ ਦੇ ਨਾਲ ਜੁੜੇ ਜਿਹੜੀ ਇੰਡਸਟਰੀ ਆ ਉਹ ਪਹੁੰਚ ਰਹੀ, ਲਗਾਤਾਰ ਪਹੁੰਚ ਰਹੀ ਹੈ, ਜਿਹੜੇ ਸੁਰਿੰਦਰ ਸ਼ਿੰਦਾ ਜੀ ਦੇ ਪਾਰਥਿਵ ਸਰੀਰ ਨੂੰ ਜਿਹੜੇ ਨਤਮਸਤਕ ਹੋਣ ਲੁਧਿਆਣਾ ਦੇ ਮਾਡਲ ਟਾਊਨ ਸਥਿਤ ਜਿਹੜਾ ਸ਼ਮਸ਼ਾਨ ਘਾਟ ਆ ਉੱਥੇ ਲਗਾਤਾਰ ਪਹੁੰਚਣ ਦਾ ਜਾਰੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਗੁਰਮੀਤ ਸਿੰਘ ਬੁਲਾਰੇ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.